ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਜੀ ਮੇਰਾ ਨਾਮ ਕਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੇ ਮੇਰਾ ਪਿੰਡ ਜੀ ਤੌਲਾ ਕਿੰਗਰਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾਲ ਜੀ ਜਿਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਹਾਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਂਕੀ ਮਾਰਦੀ ਹੋਊਗੀ ਯਾਰ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਰਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਆਸ-ਪਾਸੇ ਖੇਤ ਖੁੱਤ ਹੈ ਵੀਰ ਉਹ ਕਰਨਾ ਪਾਉਗਾ ਹਾਂਜੀ ਹਾਂਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਪਾਣੀ ਚ ਉਤਰਨਾ ਪੈਂਦਾ ਹੈ ਅੱਛਾ ਪਰਕੋਟ ਸਿੰਘ ਨਾਲ ਪਰ ਕਿਵੇਂ ਹੋਇਆ ਤੁਹਾਡਾ ਇਹ ਗੱਲ ਕਿੱਥੇ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖ ਰਹੇ ਹਾਂ ਜੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਦਾਸ਼ਾ ਵਗੈਰਾ ਘੜਦੇ ਰਹਿੰਦੇ ਨੇ ਕਿਹੜੇ ਹਾਲਤਾਂ ਹੋਰ ਮਗਰ ਮਚ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੇ ਉਹਨਾਂ ਦੀ ਵੀਡੀਓ ਦੇਖੀ ਹੁੰਦੇ ਸੀ ਉਹਨਾਂ ਦਾ ਸੰਪਰਕ ਇਸ ਤਰ੍ਹਾਂ ਬਈਆ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਹਨ ਬੁਲਾਉਂਦਾ ਰਸਤੇ ਜੇ ਜਾਣ ਲੱਗੇ ਕਿੰਨਾ ਕਿ ਡਰ ਜਾਂ ਕੋਈ ਇਸ ਤਰ੍ਹਾਂ ਕੋਹਲਾ ਜੀ ਪੂਰਾ ਹੀ ਡਰ ਤਾਂ ਹੈ ਚਲੋ ਵੱਖਰੀ ਗੱਲ ਆ ਜੀ ਇੱਕ ਡਰ ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਕੜਿਆ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਕਿ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਜੀਓ ਤੇ ਜਿਉਣ ਦੇ ਕਿੰਨੇ ਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕਦਾ ਕਿੰਨੇ ਕ ਫੁੱਟ ਦਾ ਹੈ ਇਹ ਹੈਗਾ ਜੀ 8 ਫੁੱਟ ਦਾ ਕਿੰਨੇ ਦਿਨ ਹੋ ਗਏ ਦੇਖਦੇ ਨੂੰ ਤੁਸੀਂ ਜਦੋਂ ਘਟਾ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਨੂੰ ਤੇ ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਬਚਾਇਆ ਅੱਛਾ ਕੰਮ ਕਰਨ ਤੇ ਵੀ ਦਿੱਕਤ ਆਂਦੀ ਹੋਊਗੀ ਖੇਤਾਂ ਦਾ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਤਾਂ ਜਿਸਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਾਂਗੇ ਤਾਂ ਆਪਣਾ ਨੁਕਸਾਨ ਨਹੀਂ ਇਸ ਕਾਲ ਤੋਂ ਡਰਦੇ ਆ ਕੰਮ ਨਹੀਂ ਕਰਦੇ अच्छा आज देखया गया क्या आज आज नहीं ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ ਚ ਜ਼ਿਆਦਾ ਦਿਖਦਾ ਹੈ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ ਚ ਬਾਹਰ ਆ ਜਾਂਦਾ ਫਿਰ ਅੰਦਰ ਜਾਦਾ ਅੱਛਾ ਉਹਨੇ ਜਿਹੜਾ ਪਾਣੀ ਦਾ ਬਾਬ ਕੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗੇ ਇਹਨਾਂ ਦੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੇਹੇ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸੀਡੈਂਟ ਸੀ ਅਪਲੀਕੇਸ਼ਨ ਦੇਖ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਕੋਈ ਮਹਿਕਮੇ ਨੂੰ ਵੀ ਆਇਆ ਕੋਈ ਸਰਕਾਰ ਮਹਿਕਮੇ ਵੱਲੋਂ ਅਸੀਂ ਸੰਪਰ ਤਰਜੀਹ ਨਹੀਂ ਦਿੱਤੀ ਤਾਂ ਕਰਕੇ ਮੈਕਮੇ ਦੇ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਕਿਵੇਂ ਦੇਖਦੇ ਹੋ ਖੁਰਸ਼ੇਤਰ ਤੋਂ ਇੰਨੀ ਦੋ ਦੋ ਆਏ ਨੇ ਕਿ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੀ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਂ ਗਏ ਇੱਕ ਜੀਵ ਦੀ ਵੀ ਜਾਨ ਬਚਾਈ ਠੀਕ ਹੈ 8 ਫੁੱਟ ਦਾ ਹੁਣ ਰਾਜ 8 ਫੁੱਟ ਤੇ ਆਸ-ਪਾਸ ਦਾ ਇੱਕ ਕੜਿਆਲ ਜੋ ਵੇਖਿਆ ਗਿਆ ਜੋ 2 ਮਹੀਨੇ ਤੋਂ ਵੀਰਾਂ ਨੇ ਕਿਹਾ ਵੀ ਇੱਥੇ ਆਸ-ਪਾਸ ਖੇਤਾਂ ਦੇ ਆਸ-ਪਾਸ ਵੇਖਿਆ ਜਾ ਰਿਹਾ ਸੋਰ ਨੂੰ ਰੈਸਕਿਊ ਕਰਨ ਵਾਸਤੇ ਅੱਜ ਟੀਮ ਦੇ ਨਾਲ ਕੋਲਕਾ ਸ਼ਹਿਰ ਤੋਂ 200 ਕਿਲੋਮੀਟਰ ਦੂਰ ਇਹਨਾਂ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਆ ਔਰ ਇੱਕ ਵਾਰ ਆਪਣਾ ਜੋ ਸਰਚ ਉਹ ਸ਼ੁਰੂ ਕਰਨ ਲੱਗੇ ਆ ਔਰ ਕੱਲ ਵੀ ਉਹ ਵੇਖਿਆ ਗਿਆ ਸੀ ਅੱਜ ਹਾਲਾਂਕਿ ਨਜ਼ਰ ਨਹੀਂ ਆਇਆ ਹੁਣ ਮੈਂ ਵਿੱਚ ਵੜ ਕੇ ਆਪਣਾ ਰੈਸਕਿਊ ਸ਼ੁਰੂ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਦੀ ਕਿਰਪਾ ਨਾਲ ਇਸ ਘੜਿਆਲੂ ਜਿੰਦਾ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤਾ ਜਾਏਗਾ ਕੀ ਨੁਕਸਾਨ ਕੀ ਕਰ ਸਕਦਾ ਹੁੰਦਾ ਇਹ ਤੇ ਤੁਹਾਡੇ ਜੀਤੂ ਵੀ ਵੇਖਿਆ ਤੁਹਾਨੂੰ ਕੋਈ ਆ ਵੇਖੋ ਜੀ ਪਾਣੀ ਦਾ ਜਨਵਰ ਹੈ ਔਰ ਮਾਸਾਹਾਰੀ ਜਾਨਵਰ ਹੈ ਇਹਦੀ ਰਡਾਰ ਚ ਕੋਈ ਵੀ ਪਸ਼ੂ ਬੱਕਰੀ ਪੇੜ ਬੱਚਾ ਨੇਣਾ ਸੇਣਾ ਕੋਈ ਵੀ ਆਵੇ ਤਾਂ ਇਹ ਉਹਨੂੰ ਖਾ ਸਕਦਾ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਕਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੇ ਮੇਰਾ ਪਿੰਡ ਜੀ ਤੌਲਾ ਕਿੰਗੜਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾਲ ਜੀ ਜਿਹੜਾ ਲਾਲਬਾਈ ਰਜਵਾਹ ਹੈ ਇਸਦੇ ਅਸੀਂ ਹਿੱਸੇਦਾਰ ਹਾਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਰਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਅਸੀਂ ਵਸੇ ਖੇਤ ਕੋ ਤੇ ਵੀ ਉਹ ਡਰ ਲੱਗਦਾ ਹੁੰਦਾ ਜਦੋਂ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਪਾਣੀ ਚ ਉਤਰਨਾ ਪੈਂਦਾ ਹੈ ਅੱਛਾ ਪ੍ਰਗਟ ਸਿੰਘ ਨਾਲ ਸਰਪਰ ਕਿਵੇਂ ਹੋਇਆ ਤੁਹਾਡਾ ਜੇ ਗੱਲ ਕੀਤੀ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜੇ ਆੜ ਜਾਂ ਹੋਰ ਮਗਨ ਮੱਛ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਤੇ ਇਸ ਤਰ੍ਹਾਂ ਬਈਆ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਹਨਾ ਬੁਲਾਉਂਦਾ ਜੀ ਰਸਤੇ 'ਚੋਂ ਜਾਣ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਦਾ ਘਟਨਾ ਲਾ ਜੀ ਪੂਰਾ ਹੀ ਡਰ ਤਾਂ ਹੈ ਚਲੋ ਵੱਖਰੀ ਗੱਲ ਆ ਜੀ ਇਹ ਡਰਦਾ ਤਾਂ ਨਾ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਕੜੇ ਆੜਾ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ 4 ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜਿਉ ਤੇ ਜਿਉਣ ਦਿਓ ਕਿੰਨੇ ਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕਦਾ ਕਿੰਨੇ ਕਿ ਫੁੱਟ ਦਾਗਾ ਇਹ ਇਹ ਹੈਗਾ ਜੀ 8 ਫੁੱਟ ਦਾ ਕਿੰਨੇ ਦਿਨ ਹੋ ਗਏ ਦੇਖਦੇ ਨੂੰ ਤੁਸੀਂ ਇੱਥੇ ਘੱਟੋ ਘੱਟ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਰਹਿਣ ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੂੰ ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ ਅੱਛਾ ਕੰਮ ਕਰਨ ਤੇ ਵੀ ਦਿੱਕਤ ਆਂਦੀ ਹੋਊਗੀ ਖੇਤਾਂ ਕੋਲ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਤਾਂ ਜਿਸਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਵਾਂਗੇ ਤਾਂ ਆਪਾਂ ਨੂੰ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰ ਅੱਛਾ ਅੱਜ ਦੇਖਿਆ ਗਿਆ ਕਿ ਅੱਜ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ ਚ ਜ਼ਿਆਦਾ ਦਿਖਦਾ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ ਚੋਂ ਬਾਹਰ ਆ ਜਾਂਦਾ ਫਿਰ ਅੰਦਰ ਜਾਵਦਾ ਅੱਛਾ ਹੁਣ ਇਹ ਜਿਹੜਾ ਪਾਣੀ ਦਾ ਬਹਾਵ ਕੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਜੀ ਇਹਨਾਂ ਦੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੇਈ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸ਼ਨ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ। ਕੋਈ ਵਿਭਾਗ ਦੇ ਵੱਲੋਂ ਵੀ ਆਇਆ ਪਈ ਜੀ ਕੋਈ ਮੈਕਵੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ। ਅੱਛਾ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ। ਕਿਵੇਂ ਦੇਖਦੇ ਹੋ ਖੁਰੇਸ਼ੇਤਰ ਤੋਂ ਇੰਨੀ ਦੂਰੋਂ ਆਏ ਨੇਗੇ। ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੀ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਵੇਗੀ। ਠੀਕ ਹੈ। ਹਾਂਜੀ। ਬਿਲਕੁਲ ਜੀ ਆਖਰੀ ਉਮੀਦ ਫਾਊਂਡੇਸ਼ਨ ਗੋਤਾਖੁਰ ਪ੍ਰਗਟ ਸਿੰਘ ਔਰ 24 ਸਾਲਾਂ ਤੋਂ ਮਨ ਇਨਸਾਨੀਅਤ ਦੀ ਫਰੀਓ ਫੁਟ ਸੇਵਾ ਨਿਭਾੰਦੇ ਆ ਰਹੇ ਆ ਨਹਿਰਾ ਦੇ ਵਿੱਚੋਂ ਲਾਸ਼ਾਂ ਕਢਨੀਆਂ ਹੁਣ ਜਿੰਦੀਆਂ ਗਊਆ ਜਾਂ ਜਿੰਦੇ ਲੋਕਾਂ ਨੂੰ ਉਹਦੇ ਨਾਲ ਹੀ ਪਰਮਾਤਮਾ ਦੀ ਦਿੱਤੀ ਸਾਡੇ ਕੋਲ ਛੋਟੀ ਜੀ ਸੇਵਾ ਮੈਂ ਕਰੋਕੋਡਾਈਲ ਆਫ ਇੰਡੀਆ ਦਾ ਵਾਰਡ ਹੈ ਮੇਰੇ ਕੋਲ ਮੈਂ ਮਗਰਮੱਛ ਵੀ ਫੜੇ ਕਿ ਮਗਰਮੱਛ ਮੈਂ ਪਹਿਲਾਂ ਰੈਸਕਿਊ ਕਰਕੇ ਮਹਿਕਮੇ ਦੇ ਹਵਾਲੇ ਕਰ ਚੁੱਕੇ ਆ ਔਰ ਅੱਜ ਪਿਛਲੇ 5-6 ਦਿਨਾਂ ਤੋਂ ਤੋਲਾ ਕਿੰਗਰਾ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ ਬਜ਼ੁਰਗ ਨੇ ਉਹਨਾਂ ਵੱਲੋਂ ਕੌਲਾਂ 'ਚ ਕੀਤੀਆਂ ਜਾ ਰਹੀਆਂ ਸਨ ਮੇਰੇ ਕੋਲ ਵੀਡੀਓ WhatsApp ਕੀਤੇ ਗਏ ਵੀਡੀਓ ਕਾਲ ਤੇ ਵੀ ਉਹਨਾਂ ਨੇ ਮੈਨੂੰ ਇਹ ਸੂਏਦ ਵਿੱਚ ਇੱਕ 8 ਫੁੱਟ ਦਾ ਹਨਰਾਜ 8 ਫੁੱਟ ਤੇ ਆਸ-ਪਾਸ ਦਾ ਇੱਕ ਕੜਿਆਲ ਜੋ ਵੇਖਿਆ ਗਿਆ ਜੋ 2 ਮਹੀਨੇ ਤੋਂ ਵੀਰਾਂ ਨੇ ਕਿਹਾ ਵੀ ਇੱਥੇ ਆਸ-ਪਾਸ ਖੇਤਾਂ ਦੇ ਆਸ-ਪਾਸ ਵੇਖਿਆ ਜਾ ਰਿਹਾ ਸੋਰ ਨੂੰ ਰੈਸਕਿਊ ਕਰਨ ਵਾਸਤੇ ਅੱਜ ਟੀਮ ਦੇ ਨਾਲ ਕੁਲਖੇਤਰ ਤੋਂ 200 ਕਿਲੋਮੀਟਰ ਦੂਰੇ ਨਾ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਆ ਔਰ ਇੱਕ ਵਾਰ ਆਪਣਾ ਜੋ ਸਰਚ ਉਹ ਸ਼ੁਰੂ ਕਰਨ ਲੱਗੇ ਆ ਔਰ ਕੱਲ ਵੀ ਉਹ ਵੇਖਿਆ ਗਿਆ ਸੀ ਅੱਜ ਹਾਲਾਂਕਿ ਨਜ਼ਰ ਨਹੀਂ ਆਇਆ ਹੁਣ ਮੈਂ ਵਿੱਚ ਵੜ ਕੇ ਆਪਣਾ ਰੈਸਕਿਊ ਸ਼ੁਰੂ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਇਸ ਘੜਿਆਲੂ ਜਿੰਦਾ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤਾ ਜਾਏਗਾ ਕੀ ਨੁਕਸਾਨ ਕੀ ਕਰ ਸਕਦਾ ਹੁੰਦਾ ਇਹ ਤੇ ਤੁਹਾਡੇ ਜੀਤੂ ਵੀ ਵੇਖਿਆ ਤੁਹਾਨੂੰ ਕੋਈ ਆ ਵੇਖੋ ਜੀ ਪਾਣੀ ਦਾ ਜਨਵਰ ਹੈ ਔਰ ਮਾਸਾਹਾਰੀ ਜਾਨਵਰ ਹੈ ਇਹਦੀ ਰਡਾਰ ਚ ਕੋਈ ਵੀ ਪਸ਼ੂ ਬੱਕਰੀ ਪੇੜ ਬੱਚਾ ਨੇਣਾ ਸੇਣਾ ਕੋਈ ਵੀ ਆਵੇ ਤਾਂ ਇਹ ਉਹਨੂੰ ਖਾ ਸਕਦਾ ਹੈ ਇਹ ਵੀ ਓਨੀ ਖਤਰਨਾਕ ਹੀ ਹੁੰਦੀ ਹੈ ਨਹੀਂ ਉਹਦੇ ਜਿੰਨੀ ਹੀ ਖਤਰਾ ਹੁੰਦੀ ਹੈ ਇਹ ਕੱਟ ਹੁੰਦਾ ਹੈ